ਬਰਤਾਨੀਆ ਤੋਂ ਸਿੱਖਾਂ ਲਈ ਮਾਣ ਵਾਲੀ ਖਬਰ ਸਾਹਮਣੇ ਆਈ ਹੈ। ਪੰਜਾਬਣਾਂ ਨੇ ਨਵਾਂ ਰਿਕਾਰਡ ਬਣਾ ਦਿੱਤਾ ਤੇ ਨਾਲ ਹੀ ਸਿੱਖ ਰਾਜ ਬਾਰੇ ਵੱਡਾ ਐਲਾਨ ਹੋਇਆ। ਜੁੜੇ ਰਹੋ, ਸਾਰੀ ਜਾਣਕਾਰੀ ਤੁਹਾਡੇ ਰੂਬਰੂ ਕਰ ਰਹੇ ਹਾਂ। ਬਰਤਾਨੀਆ ਦੀ ਸੰਸਦ ਦੇ ਉੱਪਰਲੇ ਸਦਨ ਹਾਊਸ ਆਫ ਲਾਰਡ 'ਚ ਭਾਰਤ ਦੇ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਤਰਲੋਚਨ ਸਿੰਘ ਪਦਮ ਭੂਸ਼ਣ ਦੇ ਸਨਮਾਨ 'ਚ ਲਾਰਡ ਰੰਮੀ ਰੇਂਜਰ ਅਤੇ ਬ੍ਰਿਟਿਸ਼ ਸਿੱਖ ਐਸੋਸੀਏਸ਼ਨ ਵੱਲੋਂ ਸਮਾਗਮ ਕਰਵਾਇਆ ਗਿਆ, ਜਿਸ 'ਚ ਲਾਰਡ ਕੁਲਦੀਪ ਸਿੰਘ ਸਹੋਤਾ, ਸੰਸਦ ਮੈਂਬਰ ਤਨਮਨਜੀਤ ਸਿੰਘ ਢੇਸੀ, ਬਰਤਾਨੀਆ ਸਿੱਖ ਐਸੋਸੀਏਸ਼ਨ ਦੇ ਹਰਦਿਆਲ ਸਿੰਘ ਲੁੱਥਰ, ਹਰਦੀਪ ਸਿੰਘ ਆਦਿ ਤੋਂ ਇਲਾਵਾ ਵੱਖ-ਵੱਖ ਭਾਈਚਾਰਿਆਂ ਦੀਆਂ ਪ੍ਰਮੁੱਖ ਸ਼ਖਸੀਅਤਾਂ ਸ਼ਾਮਲ ਹੋਈਆਂ। ਇਸ ਮੌਕੇ ਬੋਲਦਿਆਂ ਲਾਰਡ ਰਮੀ ਰੇਂਜਰ ਨੇ ਕਿਹਾ ਕਿ ਤਰਲੋਚਨ ਨੇ ਹਮੇਸ਼ਾ ਸਿੱਖਾਂ ਦੀ ਨੁਮਾਇੰਦਗੀ ਕੀਤੀ ਅਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਆਪਣਾ ਯੋਗਦਾਨ ਪਾਇਆ। ਸੰਸਦ ਮੈਂਬਰ ਢੇਸੀ ਤੇ ਲਾਰਡ ਸਹੋਤਾ ਨੇ ਕਿਹਾ ਕਿ ਤਰਲੋਚਨ ਸਿੰਘ ਤੇ ਸਾਨੂੰ ਮਾਣ ਹੈ। ਸਮਾਗਮ ਨੂੰ ਸੰਬੋਧਨ ਕਰਦਿਆਂ ਤਰਲੋਚਨ ਸਿੰਘ ਨੇ ਕਿਹਾ ਕਿ ਸਾਨੂੰ ਮਾਣ ਹੈ ਕਿ ਬਰਤਾਨੀਆ 'ਚ ਸਿੱਖ ਸੰਸਦ ਮੈਂਬਰਾਂ ਦੀ ਗਿਣਤੀ ਬਾਰਾਂ ਤੇਰਾਂ ਤੱਕ ਪਹੁੰਚ ਗਈ ਹੈ। ਉਹਨਾਂ ਕਿਹਾ ਕਿ ਬਰਤਾਨਵੀ ਸਿੱਖ ਸੰਸਦ ਮੈਂਬਰਾਂ ਨੂੰ ਇਕੱਠੇ ਹੋ ਕੇ ਹਰ ਸਾਲ ਭਾਰਤ ਆਉਣਾ ਚਾਹੀਦਾ। ਜਿੱਥੇ ਇਹ ਦੋਵੇਂ ਦੇਸ਼ਾਂ ਵਿਚਾਲੇ ਪੁਲ ਦਾ ਕੰਮ ਕਰਨਗੇ, ਉੱਥੇ ਭਾਰਤ ਵਸਦੇ ਸਿੱਖਾਂ ਨੂੰ ਮਾਣ ਹੋਵੇਗਾ ਤੇ ਪੂਰੇ ਭਾਰਤ ਸਿੱਖਾਂ ਦੀ ਇਸ ਪ੍ਰਾਪਤੀ ਤੇ ਮਾਣ ਮਹਿਸੂਸ ਕਰਨਗੇ। ਉਹਨਾਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਤੋਸਾਖਾਨਾ, ਜਿਸ ਦੀ ਸੂਚੀ ਡਾਕਟਰ ਲੋਗਿਨ ਨੇ ਤਿਆਰ ਕੀਤੀ ਸੀ, ਉਹ ਜਾਰੀ ਕਰਨੀ ਚਾਹੀਦੀ ਹੈ ਤਾਂ ਜੋ ਸਿੱਖ ਰਾਜ ਦਾ ਸਰਮਾਇਆ ਲੁੱਟ ਕੇ ਲਿਆਂਦਾ ਘੱਟੋ ਘੱਟ ਉਸ ਨੂੰ ਮਿਊਜ਼ੀਅਮ ਦੇ ਰੂਪ 'ਚ ਇੱਕ ਛੱਤ ਹੇਠ ਪ੍ਰਦਰਸ਼ਿਤ ਕਰਨਾ ਚਾਹੀਦਾ ਤਾਂ ਜੋ ਦੁਨੀਆ ਤੇ ਸਾਡੀ ਅਗਲੀ ਪੀੜ੍ਹੀ ਇਸ ਨੂੰ ਵੇਖ ਸਕੇ। ਦੱਸ ਦਈਏ ਕਿ ਬਰਤਾਨੀਆ ਦੇ ਪ੍ਰਧਾਨ ਮੰਤਰੀ Keir Starmer ਵੱਲੋਂ ਬੀਤੇ ਦਿਨੀ ਮੰਤਰੀ ਮੰਡਲ 'ਚ ਕੀਤੇ ਫੇਰਬਦਲ ਦੌਰਾਨ ਆਪਣੇ ਮੰਤਰੀ ਮੰਡਲ 'ਚ ਦੋ ਪੰਜਾਬਣ ਸੰਸਦ ਮੈਂਬਰਾਂ ਨੂੰ ਥਾਂ ਦਿੱਤੀ ਗਈ ਹੈ, ਜਿਨ੍ਹਾਂ 'ਚ ਹੈਸਟਨ ਫੈਲਥਮ ਤੋਂ ਪਾਰਲੀਮੈਂਟ ਮੈਂਬਰ Seema Malhotra ਨੂੰ ਰਾਜ ਵਿਦੇਸ਼ ਮੰਤਰੀ ਬਣਾਇਆ ਗਿਆ, ਜਿਸ ਦੇ ਨਾਲ ਉਹ ਆਪਣੇ ਪਹਿਲੇ ਅਹੁਦੇ ਤੇ ਵੀ ਬਣੀ ਰਹੇਗੀ। ਸੰਸਦ ਮੈਂਬਰ Seema Malhotra ਨੂੰ ਹੁਣ ਵਿਦੇਸ਼, ਰਾਸ਼ਟਰਮੰਡਲ ਤੇ ਵਿਕਾਸ ਵਿਭਾਗਾਂ ਦੇ ਕੰਮ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦਕਿ ਉਹ ਸਿੱਖਿਆ ਵਿਭਾਗ 'ਚ ਬਰਾਬਰਤਾ ਰਾਜ ਮੰਤਰੀ ਵਜੋਂ ਪਹਿਲਾਂ ਵਾਂਗ ਕੰਮ ਵੀ ਕਰਦੇ ਰਹਿਣਗੇ। ਇਸੇ ਤਰ੍ਹਾਂ ਸਾਊਥ ਹੈਂਪਟਨ ਤੋਂ ਪਹਿਲੀ ਵਾਰ ਸੰਸਦ ਮੈਂਬਰ ਬਣੀ ਸਿੱਖ ਪਰਿਵਾਰ 'ਚ ਜਨਮੀ ਸਤਬੀਰ ਕੌਰ ਨੂੰ ਕੈਬਨਿਟ 'ਚ ਸ਼ਾਮਲ ਕਰਦਿਆਂ ਸੰਸਦੀ ਸਕੱਤਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸਤਬੀਰ ਕੌਰ ਨੂੰ ਬਰਤਾਨੀਆ ਦੀ ਕਿਸੇ ਕੌਂਸਲ ਦੀ ਪਹਿਲੀ ਸਿੱਖ ਨੇਤਾ ਹੋਣ ਦਾ ਵੀ ਮਾਣ ਹਾਸਲ ਹੈ। ਸਤਬੀਰ ਕੌਰ ਇਹਨਾਂ ਦਿਨਾਂ 'ਚ ਜਨੇਪਾ ਛੁੱਟੀਆਂ ਤੇ ਅਗਸਤ 'ਚ ਉਹਨਾਂ ਬੱਚੀ ਨੂੰ ਜਨਮ ਦਿੱਤਾ ਹੈ। ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਜਾਰੀ ਬਿਆਨ 'ਚ ਕਿਹਾ ਗਿਆ ਕਿ ਸਤਬੀਰ ਕੌਰ ਦੀ ਥਾਂ ਸੰਸਦ ਮੈਂਬਰ ਜੋਸ਼ ਸਾਈਮਨਜ਼ ਕੁਝ ਸਮੇਂ ਲਈ ਉਹਨਾਂ ਦਾ ਕੰਮਕਾਜ ਵੇਖਣਗੇ।